ਆਪਣੇ ਚਾਰ ਥੰਮ੍ਹਾਂ ਦੇ ਉੱਤੇ, ਚਾਰ ਧਿਰਾਂ ਦੇ ਉੱਤੇ, ਚਾਰ ਆਪਣੇ ਸਿਧਾਂਤਾਂ ਦੇ ਉੱਤੇ ਆਪਣੀ ਕੌਮ ਨੂੰ ਨਿੱਗਰ ਕਰਕੇ ਖੜ੍ਹਾ ਨਹੀਂ ਕਰ ਸਕਦਾ, ਉਹ ਆਗੂ ਕੌਮ ਦੇ ਵਿੱਚ ਹਮੇਸ਼ਾ ਹੀ ਕੌਮ ਦੀਆਂ ਨਜ਼ਰਾਂ ਵਿੱਚ ਕਹਿ ਲਓ, ਦੁਨੀਆ ਦੀਆਂ ਨਜ਼ਰਾਂ ਵਿੱਚ ਕਹਿ ਲਓ, ਉਸ ਆਗੂ ਦਾ ਕੋਈ ਥਾਂ, ਕੋਈ ਜਗ੍ਹਾ ਨਹੀਂ ਰਹਿ ਜਾਂਦੀ। ਧਰਮ ਦੇ ਵਿੱਚ ਆਈ ਗਿਰਾਵਟ ਨੂੰ ਤੋੜਨਾ, ਇਹ ਵੀ ਸਾਡੇ ਸ਼ਤਾਬਦੀਆਂ ਦਾ ਮੁੱਖ ਮਕਸਦ ਹੈ ਕਿ ਸਾਡੀ ਕੌਮ ਨਸ਼ਿਆਂ ਵਿੱਚ ਲੱਗ ਕੇ ਜਵਾਨੀ ਬਰਬਾਦ ਕਰ ਰਹੀ ਹੈ, ਉਹਨੂੰ ਕਿਵੇਂ ਬਚਾਉਣਾ, ਇਹ ਸਿਆਣੇ ਕੌਮ ਦੇ ਆਗੂਆਂ ਦਾ ਫਰਜ਼ ਹੈ। ਅਸੀਂ ਇੱਕ ਥਾਂ ਤੇ ਬੈਠ ਕੇ ਵਿਸ਼ਲੇਸ਼ਣ ਕਰੀਏ ਕਿ ਅਸੀਂ ਆਪਣੀ ਜਵਾਨੀ ਨੂੰ ਕਿਵੇਂ ਬਚਾਉਣਾ। ਇੱਥੇ ਬਸ ਨਹੀਂ, ਵਿਦੇਸ਼ਾਂ ਦੀ ਧਰਤੀ ਤੇ ਵੀ ਸਾਡੀ ਜਵਾਨੀ, ਸਾਧ ਸੰਗਤ ਜੀ, ਨਸ਼ਿਆਂ ਵਿੱਚ ਰੁਲ ਕੇ ਆਪਣੀ ਅਮੋਲਕ ਹੀਰਿਆਂ ਵਰਗੀ ਜ਼ਿੰਦਗੀ ਕੌਡੀਆਂ ਦੇ ਭਾਅ ਗਵਾ ਰਹੀ ਹੈ। ਮੈਂ ਜਾ ਕੇ ਅੱਖੀਂ ਦੇਖ ਲਿਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਪੰਥ ਨੂੰ, ਸਾਰੀ ਕੌਮ ਨੂੰ ਕਿ ਨਸ਼ਿਆਂ ਦੀ ਦਲਦਲ ਵਿੱਚੋਂ ਆਪਣੀ ਕੌਮ ਨੂੰ ਕੱਢਣ ਲਈ ਬੜੇ ਤੁਸੀਂ ਉਪਰਾਲੇ ਕੀਤੇ ਹੈ, ਅਜੇ ਹੋਰ ਉਪਰਾਲਿਆਂ ਦੀ ਲੋੜ ਹੈ। ਗੁਰਸਿੱਖੀ ਦੇ ਬਾਣੀ ਬਾਣੇ ਵਿੱਚ ਆਪਣੀ ਕੌਮ ਨੂੰ, ਆਪਣੇ ਪੰਥ ਨੂੰ ਪਰਪੱਕ ਕਰਨ ਦੀ ਵੱਡੀ ਲੋੜ ਹੈ। ਔਰ ਦੂਸਰਾ ਹੈ ਸਾਡਾ ਰਾਜਸੀ ਪੱਖ। ਦੁਨੀਆ ਦੇ ਵਿੱਚ ਦੂਜੇ ਧਰਮਾਂ ਵਿੱਚ ਧਰਮ ਅਲੱਗ ਹੈ, ਰਾਜ ਅਲੱਗ ਹੈ, ਪਰ ਧੰਨ ਗੁਰੂ ਨਾਨਕ ਦੇਵ ਜੀ ਨੇ ਜਦੋਂ ਝੰਡੇ ਬਾਢੀ ਨੂੰ ਬਚਨ ਕੀਤਾ ਸੀ ਕਿ ਭਾਈ ਝੰਡੇ ਬਾਢੀ, ਇਹ ਰਾਜਾ ਸੁਧਰਸੈਨ, ਦੋਨੋਂ ਗੁਰੂ ਕੇ ਸਿੱਖ ਬਣੇ। ਰਾਜੇ ਸੁਧਰਸੈਨ ਨੂੰ ਅਸਾਮ ਦੇ ਵਿੱਚ ਬਚਨ ਕੀਤਾ ਕਿ ਤੂੰ ਧਰਮ ਨੂੰ ਆਪਣਾ ਕੁੰਡਾ ਮੰਨ ਕੇ ਧਰਮ ਦੇ ਅਧੀਨ ਰਾਜ ਚਲਾਉਣਾ, ਧਰਮ ਦੀ ਅਗਵਾਈ ਸਵੀਕਾਰ ਕਰਨੀ ਹੈ। ਤੈਨੂੰ ਧਰਮ ਦੀ ਅਗਵਾਈ ਭਾਈ ਝੰਡਾ ਬਾਢੀ ਦੇਵੇਗਾ ਔਰ ਤੂੰ ਇਸ ਧਰਤੀ ਦੇ ਉੱਤੇ ਧਰਮ ਦਾ ਰਾਜ ਕਰਨਾ। ਇਹ ਸੰਕਲਪ ਪਹਿਲੇ ਪਾਤਸ਼ਾਹ ਜੀ ਨੇ ਸਾਨੂੰ ਧਰਮ ਦਾ ਤੇ ਰਾਜਨੀਤੀ ਦਾ ਇਕੱਠੇ ਦੇ ਦਿੱਤਾ ਸੀ, ਜਿਸ ਨੂੰ ਅਮਲੀ ਜਾਮਾ ਮੇਰੇ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਦੀ ਸਿਰਜਣਾ ਕਰਕੇ ਪਹਿਨਾਇਆ। ਅੱਜ ਖਾਲਸਾ ਜੀ, ਧਰਮ ਉਦੋਂ ਹੀ ਸਥਿਰ ਰਹਿੰਦਾ ਜਦੋਂ ਕੌਮ ਦੀਆਂ ਸੰਸਥਾਵਾਂ ਮਜ਼ਬੂਤ ਹੋਣ, ਕੌਮ ਦੇ ਆਗੂ ਮਜ਼ਬੂਤ ਹੋਣ, ਕੌਮ ਦੇ ਧਾਰਮਿਕ ਲੋਕ ਆਪਣੇ ਧਰਮ ਲਈ ਜਿੰਦ ਜਾਨ ਇੱਕ ਕਰਕੇ ਕੁਰਬਾਨ ਕਰਨ। ਸੰਤ ਬਾਬਾ ਜਰਨੈਲ ਸਿੰਘ ਜੀ ਦਾ ਦੁਨੀਆ ਵਿੱਚ ਕਿਉਂ ਜ਼ਿਕਰ ਹੁੰਦਾ? ਹਰ ਸਿੱਖ ਦੇ ਹਿਰਦੇ ਵਿੱਚ ਉਹਨਾਂ ਦੀ ਤਸਵੀਰ ਕਿਉਂ ਵਸੀ ਹੋਈ ਹੈ? ਉਹਨਾਂ ਨੇ ਧਰਮ ਦੀਆਂ ਜੜ੍ਹਾਂ ਨੂੰ ਲਾਉਣ ਵਾਸਤੇ ਧਰਮ ਦੇ ਉੱਤੋਂ ਦੀ ਆਪਣਾ ਪਵਿੱਤਰ ਖੂਨ ਡੋਲ੍ਹ ਕੇ ਕੁਰਬਾਨੀ ਦੇ ਦਿੱਤੀ ਕਿ ਮਹਾਰਾਜ ਦੇ ਗੁਰਸਿੱਖੀ ਧਰਮ ਨੂੰ ਕਦੇ ਆਂਚ ਨਾ ਆਏ, ਮੇਰਾ ਸਰੀਰ ਜਾਂਦਾ ਤਾਂ ਚਲਿਆ ਜਾਏ। ਸੋ ਖਾਲਸਾ ਜੀ, ਧਰਮ ਨੂੰ ਮਜ਼ਬੂਤ ਰੱਖਣ ਵਾਸਤੇ ਅੱਜ ਸਾਡੀਆਂ ਸੰਸਥਾਵਾਂ ਨੂੰ ਬਚਾਉਣ ਦੀ ਲੋੜ ਹੈ। ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਨੂੰ ਨੀਵਾਂ ਦਿਖਾਇਆ ਜਾ ਰਿਹਾ। ਅਕਾਲ ਤਖ਼ਤ ਸਾਹਿਬ ਜੀ ਦੇ ਖਿਲਾਫ ਸਿੱਖੀ ਰੂਪ ਵਿੱਚ ਬਹਿਰੂਪੀਏ ਲੋਕ ਬੜਾ ਘਿਨਾਉਣਾ ਪ੍ਰਚਾਰ ਕਰ ਰਹੇ ਹੈ, ਜਿਹੜੇ ਸਾਨੂੰ ਅਕਾਲ ਤਖ਼ਤ ਸਾਹਿਬ ਨਾਲੋਂ ਤੋੜ ਰਹੇ ਹੈ। ਸਾਡੀ ਸਿੱਖਾਂ ਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਸੈਂਟਰ ਸਰਕਾਰ ਦੀਆਂ ਜ਼ਾਲਮ ਏਜੰਸੀਆਂ ਆਏ ਦਿਨ ਇਹ ਚਾਲ ਚੱਲ ਰਹੀਆਂ ਕਿ ਸਾਡੀ ਸ਼੍ਰੋਮਣੀ ਕਮੇਟੀ ਨੂੰ ਖੇਰੂ ਖੇਰੂ ਕਰ ਦਿੱਤਾ ਜਾਏ, ਸ਼੍ਰੋਮਣੀ ਕਮੇਟੀ ਨੂੰ ਤੋੜ ਦਿੱਤਾ ਜਾਏ। ਖਾਲਸਾ ਜੀ ਸ਼੍ਰੋਮਣੀ ਕਮੇਟੀ ਤੁਹਾਡੇ ਬਜ਼ੁਰਗਾਂ ਨੇ ਪਵਿੱਤਰ ਖੂਨ ਡੋਲ੍ਹ ਕੇ ਬਣਾਈ ਹੈ। ਤੁਹਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਕਾਲ ਕੋਠੜੀਆਂ ਦੇ ਵਿੱਚ ਗਏ। ਜੇ ਅੱਜ ਇਹ ਸੰਸਥਾ ਆਪਾਂ ਆਪਣੇ ਸਮੇਂ ਵਿੱਚ ਨਾ ਬਚਾ ਸਕੇ, ਆਉਣ ਵਾਲੇ ਜੋ ਨੌਜਵਾਨ ਕਹਿ ਲਓ, ਆਉਣ ਵਾਲੀਆਂ ਜੋ ਪੀੜ੍ਹੀਆਂ ਹਨ, ਉਹ ਸਾਡੇ ਤੋਂ ਜਵਾਬ ਮੰਗਣਗੀਆਂ। ਸਾਡਾ ਇਤਿਹਾਸ ਲਿਖਿਆ ਜਾਏਗਾ ਕਿ ਅਸੀਂ ਆਪਣੀ ਸੰਸਥਾ ਨਹੀਂ ਬਚਾ ਸਕੇ। ਖਾਲਸਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਿਹਾ। ਇਸ ਕਰਕੇ ਮੈਂ ਲੰਮੀਆਂ ਗੱਲਾਂ ਨਹੀਂ ਕਰਨੀਆਂ ਕਿ ਸ਼੍ਰੋਮਣੀ ਕਮੇਟੀ ਨੂੰ, ਪੰਥ ਦੀਆਂ ਇਹਨਾਂ ਸੰਸਥਾਵਾਂ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਬਚਾਉਣਾ ਵੱਡੀ ਜ਼ਰੂਰਤ ਹੈ। ਤੁਸੀਂ ਸੁਣਿਆ ਮੇਰੇ ਤੋਂ ਪਹਿਲਾਂ ਕਿ ਰਾਜ ਪ੍ਰਬੰਧ ਵਾਲਿਆਂ ਨੂੰ ਅੱਜ ਗੁਰੂ ਦੀਆਂ ਸ਼ਤਾਬਦੀਆਂ ਵੀ ਭੁੱਲ ਗਈਆਂ। ਸੋ ਇਸ ਕਰਕੇ ਭਾਈ, ਤੀਸਰਾ ਹੈ ਸਮਾਜਿਕ ਪੱਖ। ਸਮਾਜਿਕ ਪੱਖ ਦੇ ਵਿੱਚ ਅਖਲਾਕੀ ਗੁਣ ਵੀ ਆਉਂਦੇ ਆ, ਵਿੱਦਿਅਕ ਪੱਖ ਵੀ ਆਉਂਦਾ, ਕੌਮ ਦੇ ਹੋਰ ਵੀ ਪੱਖ ਸਾਰੇ ਆਉਂਦੇ ਆ। ਅਸੀਂ ਆਪਣੀ ਕੌਮ ਦੇ ਵਿੱਦਿਅਕ ਪੱਖ ਨੂੰ ਕਿੰਨਾ ਕੁ ਉੱਚਾ ਲੈ ਕੇ ਜਾਣਾ, ਇਹ ਸਾਡੀ ਵੱਡੀ ਜ਼ਿੰਮੇਵਾਰੀ ਹੈ। "ਵਿੱਦਿਆ ਤਬ ਲਗ ਪੜ੍ਹੋ ਜਬ ਲਗ ਘਟ ਮੈਂ ਪ੍ਰਾਨ, ਜਹ ਧਨੀ ਪਹੁੰਚੇ ਨਹੀਂ ਤਹ ਪਹੁੰਚੇ ਵਿਦਵਾਨ।" ਕਹਿੰਦੇ ਵਿੱਦਿਆ ਪੜ੍ਹਦਾ ਰਹਿ ਬੰਦਿਆ, ਜਿੰਨਾ ਚਿਰ ਤੇਰੇ ਸਰੀਰ ਵਿੱਚ ਸਾਹ ਚੱਲਦੇ ਐ। ਵਿੱਦਿਆ ਪੜ੍ਹਨ ਵਾਲਾ ਮਨੁੱਖ ਇੱਕ ਦਿਨ ਉਸ ਮੰਜ਼ਿਲ ਤੇ ਚਲਿਆ ਜਾਂਦਾ ਜਿੱਥੇ ਦੁਨੀਆ ਦਾ ਸਭ ਤੋਂ ਵੱਡਾ ਧਨੀ ਮਨੁੱਖ ਵੀ ਨਹੀਂ ਪਹੁੰਚ ਸਕਦਾ। ਆਪਣੀ ਕੌਮ ਨੂੰ ਮਜ਼ਬੂਤ ਤੇ ਨਰੋਆ ਦੁਨੀਆ ਦੇ ਹਾਣ ਦਾ ਬਣਾਉਣ ਲਈ ਅੱਜ ਸਾਨੂੰ ਆਪਣੇ ਬੱਚਿਆਂ ਨੂੰ ਵਿੱਦਿਅਕ ਪੱਖ ਦੇ ਵਿੱਚ ਬਹੁਤ ਉੱਚ ਕੋਟੀ ਦੇ ਪਹਿਲ ਕਦਮੀ ਕਰਕੇ ਫੈਸਲੇ ਲੈਣੇ ਪੈਣਗੇ ਕਿ ਅਸੀਂ ਆਪਣੀ ਕੌਮ ਨੂੰ ਵਿੱਦਿਅਕ ਪੱਖ ਤੋਂ ਵੀ ਨਰੋਆ ਔਰ ਤਕੜਾ ਕਰੀਏ ਔਰ ਧਾਰਮਿਕ ਵਿੱਦਿਆ ਦੇ ਪੱਖ ਤੋਂ ਆਪਣੀ ਕੌਮ ਨੂੰ ਨਰੋਆ ਕਰਨ ਦਾ ਮਤਲਬ ਹੈ ਜੀਵਨ ਜਾਚ। ਦੁਨੀਆ ਦੀ ਵਿੱਦਿਆ ਪੜ੍ਹ ਕੇ ਜੀਵਨ ਜਾਚ ਨਹੀਂ ਆਏਗੀ, ਧਾਰਮਿਕ ਵਿੱਦਿਆ ਪੜ੍ਹ ਕੇ ਜੀਵਨ ਜਾਚ ਪ੍ਰਾਪਤ ਹੁੰਦੀ ਹੈ। ਇਸ ਕਰਕੇ ਧਾਰਮਿਕ ਔਰ ਦੁਨਿਆਵੀ ਵਿੱਦਿਆ ਦੋਨਾਂ ਦਾ ਸੁਮੇਲ। ਔਰ ਆਰਥਿਕ ਪੱਖ ਤੋਂ ਅੱਜ ਅਸੀਂ ਕਿੰਨੇ ਕਰਜ਼ਈ ਹੋ ਚੁੱਕੇ ਹਾਂ। ਕੋਈ ਪੰਜਾਬ ਦਾ ਐਸਾ ਕਿਸਾਨ, ਮਜ਼ਦੂਰ, ਦਿਹਾੜੀਦਾਰ ਨਹੀਂ ਜਿਹਦੇ ਸਿਰ ਤੇ ਕਰਜ਼ਾ ਨਹੀਂ ਹੈ।
ਸੋ ਮੇਰੀ ਬੇਨਤੀ ਹੈ ਕਿ ਕੌਮ ਦਾ ਆਰਥਿਕ ਪੱਖ ਉੱਚਾ ਚੁੱਕਣ ਵਾਸਤੇ ਮੈਂ ਵਿਦੇਸ਼ਾਂ ਵਿੱਚ ਬੇਨਤੀਆਂ ਕੀਤੀਆਂ, ਫੇਰ ਅੱਜ ਅਪੀਲ ਕਰਦਾ ਕਿ ਕੌਮ ਦੇ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਅਮੀਰ ਸਿੱਖ ਬੈਠੇ ਆ, ਉਹ ਪੰਜਾਬ ਵਿੱਚ ਆ ਕੇ ਇੱਥੇ ਕਾਰੋਬਾਰ ਸ਼ੁਰੂ ਕਰਨ, ਤਾਂ ਕਿ ਸਾਡੇ ਨੌਜਵਾਨਾਂ ਨੂੰ, ਸਾਡੇ ਪਰਿਵਾਰਾਂ ਨੂੰ ਵਿਦੇਸ਼ਾਂ ਵੱਲ ਨਾ ਝਾਕਣਾ ਪਵੇ, ਉਹ ਇੱਥੇ ਕਾਰੋਬਾਰ ਕਰਕੇ ਆਰਥਿਕ ਪੱਖ ਤੋਂ ਤਕੜੇ ਹੋਣ। ਸੋ ਖਾਲਸਾ ਜੀ, ਆਰਥਿਕ ਪੱਖ ਤੋਂ ਵੀ ਆਪਣੀ ਕੌਮ ਨੂੰ ਆਪਾਂ ਬਲਵਾਨ ਬਣਾਉਣਾ। ਇਹ ਤਾਂ ਤੁਹਾਡੇ ਚਰਨਾਂ ਵਿੱਚ ਕੁਝ ਬੇਨਤੀਆਂ ਸਨ। ਇੱਕ ਬੇਨਤੀ ਅਤੀ ਜ਼ਰੂਰੀ ਹੈ, ਜਿੱਥੇ ਇਹ ਸ਼ਤਾਬਦੀ ਮਨਾਈ ਹੈ, ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ 450 ਸਾਲਾ ਗੁਰਤਾ ਗੱਦੀ ਗੁਰਪੁਰਬ, ਉਸ ਗੁਰਪੁਰਬ ਦੀ ਜਿੱਥੇ ਮੈਂ ਤੁਹਾਨੂੰ ਲੱਖ ਲੱਖ ਵਧਾਈ ਦਿੰਨਾ, ਉੱਥੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਅਗਲੇ ਸਾਲ 2025 ਵਿੱਚ ਆ ਰਿਹਾ। ਅੱਜ ਤੋਂ ਹੀ ਧਿਆਨ ਕਰੋ, 2025 ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਦੀ ਸ਼ਤਾਬਦੀ ਆ ਰਹੀ ਹੈ। ਉਸ ਲਈ ਵੀ ਅੱਜ ਤੋਂ ਹੀ ਸਾਰੀ ਕੌਮ, ਸਾਰਾ ਪੰਥ ਉਪਰਾਲੇ ਕਰੇ। ਸੋ ਇਹ ਬੇਨਤੀਆਂ ਸਨ। ਇੱਥੇ ਜਿਨ੍ਹਾਂ ਸਤਪੁਰਸ਼ਾਂ ਨੇ ਸੇਵਾਵਾਂ ਕੀਤੀਆਂ, ਸਭ ਤੋਂ ਪਹਿਲੇ ਨੰਬਰਾਂ ਵਿੱਚ ਸੰਤ ਬਾਬਾ ਕਰਤਾਰ ਸਿੰਘ ਜੀ ਠੱਟੇ ਟਿੱਬੇ ਵਾਲੇ, ਜਿਨ੍ਹਾਂ ਨੂੰ ਸੁਲਤਾਨਪੁਰ ਸਾਹਿਬ ਵਾਲੇ ਵੀ ਆਖਿਆ ਜਾਂਦਾ ਸੀ। ਸਭ ਤੋਂ ਪਹਿਲਾਂ ਉਹਨਾਂ ਮਹਾਂਪੁਰਖਾਂ ਨੇ ਬਾਉਲੀ ਸਾਹਿਬ ਜੀ ਦੀ ਸੇਵਾ ਗੁਰੂ ਕਾਲ ਤੋਂ ਬਾਅਦ ਕਰਾਈ ਔਰ ਸੋਨੇ ਦੇ ਕਲਸ਼ ਇੱਥੇ ਚੜ੍ਹਾਏ। ਔਰ ਪੁਰਾਣੇ ਸਮਿਆਂ ਦੀ ਬਾਤ ਹੈ ਇਹ, ਉਹਨਾਂ ਸਮਿਆਂ ਵਿੱਚ ਸੇਵਾ ਕਰਾਉਣੀ ਬੜੀ ਔਖੀ ਸੀ। ਔਰ ਉਹ ਮਹਾਂਪੁਰਖ ਦਮਦਮੀ ਟਕਸਾਲ ਦੇ ਚਮਕਦੇ ਸਿਤਾਰੇ ਸਨ। ਉਹਨਾਂ ਨੇ ਇਸ ਅਸਥਾਨ ਦੀਆਂ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ। ਵਰਤਮਾਨ ਸਮੇਂ ਵਿੱਚ ਜਿੱਥੇ ਬੇਅੰਤ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਸੇਵਾ ਨਿਭਾਈਆਂ, ਉੱਥੇ ਮਹਾਂਪੁਰਖ ਸੰਤ ਬਾਬਾ ਘੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਉਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਹਨ। ਹੋਰ ਵੀ ਸਾਰੇ ਮਹਾਂਪੁਰਖ, ਜਿੱਥੇ ਮੈਂ ਇਹਨਾਂ ਦਾ ਧੰਨਵਾਦ ਰੋਮ ਰੋਮ ਕਰਕੇ ਕਰਦਾ, ਉੱਥੇ ਸਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸੰਤ ਬਾਬਾ ਸੁੰਦਰ ਸਿੰਘ ਜੀ, ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ, ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ, ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਕਿਹਾ ਕਰਦੇ ਸਾਡੀ ਸੰਸਥਾ ਸ਼੍ਰੋਮਣੀ ਕਮੇਟੀ। ਖਾਲਸਾ ਜੀ, ਸਾਡੀ ਦਾ ਮਤਲਬ ਹੁੰਦਾ ਆਪਣੀ ਆਪਣੀ ਮਿਹਰ ਰੱਖ ਕੇ ਚੱਲਣਾ। ਇਹ ਸਾਡੀ ਕੌਮ ਦੀ ਸੰਸਥਾ, ਸਾਡੀ ਆਪਣੀ ਸੰਸਥਾ। ਸੋ ਮੈਂ ਆਪਣੀ ਸੰਸਥਾ, ਕੌਮ ਦੀ ਸੰਸਥਾ, ਇਸ ਸੰਸਥਾ ਦੇ ਪ੍ਰਧਾਨ ਬਹੁਤ ਹੀ ਨਿਸ਼ਕਾਮ ਭਾਵਨਾ ਵਾਲੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ। ਸਾਧ ਸੰਗਤ ਜੀ, ਲੰਮੇ ਸਮੇਂ ਬਾਅਦ ਸ਼੍ਰੋਮਣੀ ਕਮੇਟੀ ਨੂੰ ਇਹੋ ਜਿਹਾ ਯੋਗ ਪ੍ਰਧਾਨ ਮਿਲਿਆ, ਇਸ ਸੱਚਾਈ ਨੂੰ ਅਸੀਂ ਸਾਰੇ ਕਬੂਲਦੇ ਹਾਂ। ਇਹੋ ਜਿਹਾ ਨਿਸ਼ਕਾਮ, ਨਿਰੀਛਤ ਔਰ ਨਿਮਰਤਾ ਵਾਲਾ ਪੁਰਸ਼। ਸੋ ਉਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਹਨ। ਸਾਡੇ ਭਾਈ ਰਜਿੰਦਰ ਸਿੰਘ ਜੀ ਮਹਿਤਾ ਸਾਹਿਬ, 5-5 ਸਾਲ ਜੋਧਪੁਰ ਦੀਆਂ ਕਾਲ ਕੋਠੜੀਆਂ ਵਿੱਚ ਇਹਨਾਂ ਸਿੰਘਾਂ ਨੇ ਕੈਦਾਂ ਕੱਟੀਆਂ। ਜਿੱਥੇ ਜੂਨ 84 ਦੇ ਸ਼ਹੀਦ ਮਹਾਨ ਹੈ, ਉੱਥੇ ਸਾਧ ਸੰਗਤ ਜੀ ਧਰਮੀ ਫੌਜੀ ਵੀ ਮਹਾਨ ਹੈ, ਜਿਨ੍ਹਾਂ ਨੇ ਬੈਰਕਾਂ ਛੱਡੀਆਂ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਮਲੇ ਦੇ ਰੋਸ ਵਜੋਂ। ਉੱਥੇ ਧਰਮੀ ਜੋਧਪੁਰ ਦੀਆਂ ਕਾਲ ਕੋਠੜੀਆਂ ਵਿੱਚ ਕੈਦਾਂ ਕੱਟਣ ਵਾਲੇ ਸਿੰਘ ਵੀ ਸਾਡੇ ਸਿਰਾਂ ਦੇ ਤਾਜ ਹੈ, ਜਿਨ੍ਹਾਂ ਨੇ ਕੌਮ ਦੀ ਖਾਤਰ ਬੜਾ ਤਸ਼ੱਦਦ ਹੰਢਾਇਆ। ਭਾਈ ਸਾਹਿਬ ਭਾਈ ਰਜਿੰਦਰ ਸਿੰਘ ਜੀ ਮਹਿਤਾ ਸਾਹਿਬ, ਜਨਰਲ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੇ ਕੋਲ ਖੜ੍ਹੇ ਆ ਬਹੁਤ ਹੀ ਸਤਿਕਾਰਯੋਗ ਜਥੇਦਾਰ ਸਰਦਾਰ ਗੁਰਬਚਨ ਸਿੰਘ ਜੀ ਕਰਮੂ ਵਾਲਾ। ਬੜੀ ਵੱਡੀ ਇਹਨਾਂ ਗੁਰਮੁਖਾਂ ਦੀ ਸੇਵਾ, ਇਹ ਨਿਤਨੇਮੀ ਬਾਣੀ ਪੜ੍ਹਨ ਵਾਲੇ ਗੁਰਸਿੱਖ ਹਨ। ਔਰ ਇਹਨਾਂ ਦੀ ਟੀਮ ਜਿੰਨੀ ਵੀ ਆ, ਸਰਦਾਰ ਬਲਵਿੰਦਰ ਸਿੰਘ ਜੀ ਕਾਹਲਵਾਂ, ਸਰਦਾਰ ਸਤਨਾਮ ਸਿੰਘ ਜੀ ਮੈਨੇਜਰ ਸਾਹਿਬ, ਸਰਦਾਰ ਗੁਰਾ ਸਿੰਘ ਜੀ ਔਰ ਸਾਡੀ ਇਸ ਸਟੇਜ ਦੇ ਸਕੱਤਰ ਜਿਨ੍ਹਾਂ ਨੇ ਅੱਜ ਸਾਰੀ ਸੇਵਾ ਨਿਭਾਈ, ਬਹੁਤ ਹੀ ਸਤਿਕਾਰਯੋਗ ਭਾਈ ਸਰਬਜੀਤ ਸਿੰਘ ਜੀ ਢੋਟੀਆਂ ਔਰ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਚਾਵਲਾ, ਜੋ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੇ ਸੰਗੀ ਹੈ। ਔਰ ਇਸੇ ਤਰ੍ਹਾਂ ਸਿੱਖ ਸਟੂਡੈਂਟਸ ਫੈਡਰੇਸ਼ਨ ਮਹਿਤਾ ਦੇ ਪ੍ਰਧਾਨ ਭਾਈ ਅਮਰਵੀਰ ਸਿੰਘ ਜੀ ਢੋਟ ਔਰ ਇਸੇ ਤਰ੍ਹਾਂ ਬਹੁਤ ਹੀ ਸਤਿਕਾਰਯੋਗ ਜਥੇਦਾਰ ਸੰਤ ਬਾਬਾ ਬਲਬੀਰ ਸਿੰਘ ਜੀ ਮੁਖੀ ਬੁੱਢਾ ਦਲ, ਉਹ ਸਵੇਰ ਤੋਂ ਇਸ ਸਮਾਗਮ ਵਿੱਚ ਹਾਜ਼ਰੀ ਭਰ ਰਹੇ ਹਨ। ਔਰ ਸਾਡੇ ਤਖਤਾਂ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਸਿੰਘ ਸਾਹਿਬ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ। ਇਸ ਤੋਂ ਇਲਾਵਾ ਇੱਕ ਬੇਨਤੀ ਜੋ ਧਾਮੀ ਸਾਹਿਬ ਨੇ ਕੀਤੀ, ਮੈਂ ਫੇਰ ਕਰਾਂ। ਜਿਹੜੇ ਸਿੰਘ ਜੇਲ੍ਹਾਂ ਵਿੱਚ ਬੈਠੇ ਆ, ਭਾਵੇਂ ਪੁਰਾਣੇ ਬੰਦੀ ਸਿੰਘ ਹੈ, ਭਾਵੇਂ ਹੁਣ ਵਾਲੇ ਜਿਨ੍ਹਾਂ ਤੇ NSA ਲਾਈ ਗਈ ਹੈ, ਜਿਨ੍ਹਾਂ ਵਿੱਚ ਜੋ ਵੀ ਜਿੰਨੇ ਵੀ ਸਿੰਘ ਹੈ, ਮੈਂ ਇੱਕ ਇੱਕ ਦਾ ਨਾਮ ਨਹੀਂ ਲਵਾਂਗਾ। ਖਾਲਸਾ ਦੀ ਕੌਮ ਦੀ ਖਾਤਰ ਉਹਨਾਂ ਨੇ ਈਨ ਨਹੀਂ ਮੰਨੀ। 30-30 ਸਾਲ ਖਿੜੇ ਮੱਥੇ ਆਪਣੀਆਂ ਜਵਾਨੀਆਂ ਕੌਮ ਦੀ ਖਾਤਰ ਉਹਨਾਂ ਯੋਧਿਆਂ ਨੇ ਲਾਈਆਂ। ਸਾਡਾ ਫਰਜ਼ ਹੈ ਉਹਨਾਂ ਨੂੰ ਰਿਹਾਅ ਕਰਾ ਸਕੀਏ, ਉਹਨਾਂ ਲਈ ਹਾਅ ਦਾ ਨਾਅਰਾ ਮਾਰੀਏ। ਜਿਨ੍ਹਾਂ ਤੇ NSA ਲੱਗੀ ਵਰਤਮਾਨ ਸਮੇਂ ਵਿੱਚ, ਉਹਨਾਂ ਸਿੰਘਾਂ ਨੂੰ ਵੀ ਔਰ ਬੰਦੀ ਸਿੰਘਾਂ ਨੂੰ ਵੀ ਰਿਹਾਅ ਕਰਾਈਏ। ਔਰ ਜੋ ਹੁਣ NIA ਵੱਲੋਂ ਥਾਂ ਥਾਂ ਛਾਪੇਮਾਰੀ ਕਰਕੇ ਸਾਡੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਆਏ ਦਿਨ ਉਹਨਾਂ ਨੂੰ ਤਸੀਹੇ ਕੇਂਦਰਾਂ 'ਚ ਬੁਲਾ ਕੇ ਉਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ। ਮੈਂ NIA ਦੀ ਏਜੰਸੀ ਨੂੰ ਤਾੜਨਾ ਕਰਦਾ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਦੀ ਪੁੱਛਗਿੱਛ ਕਰਨੀ ਬੰਦ ਕਰੋ, ਸਾਨੂੰ ਮਜਬੂਰ ਨਾ ਕਰੋ ਕਿ ਤੁਹਾਡੀ ਇੱਕ ਇੱਕ ਏਜੰਸੀ ਦੇ ਖਿਲਾਫ ਕੌਮ ਨੂੰ ਕੋਈ ਵੱਡਾ ਸੰਘਰਸ਼ ਲੜਨਾ ਪਵੇ। ਸੋ ਇਹ ਮੇਰੀ ਬੇਨਤੀ ਹੈ, ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਸਾਰੀ ਸੰਗਤ ਦੇ ਚਰਨਾਂ ਵਿੱਚ, ਜਿੰਨੇ ਵੀ ਮਹਾਂਪੁਰਖ ਆਏ, ਸਾਰਿਆਂ ਦੇ ਚਰਨਾਂ ਵਿੱਚ ਮੈਂ ਬਹੁਤ ਬਹੁਤ ਸਿਰ ਝੁਕਾ ਕੇ ਧੰਨਵਾਦ ਕਰਦਾ ਔਰ ਸਿੰਘ ਸਾਹਿਬਾਨਾਂ ਦਾ, ਪ੍ਰਧਾਨ ਸਾਹਿਬ ਜੀ ਦਾ, ਆਪ ਗੁਰੂ ਪਿਆਰੀ ਸੰਗਤ ਦਾ। ਧੰਨ ਗੁਰੂ ਅਮਰਦਾਸ ਜੀ ਨੇ, ਅਖੀਰਲਾ ਬਚਨ ਹੈ ਮੇਰਾ ਵੀ, ਮਹਾਰਾਜ ਕਹਿੰਦੇ, ਜਿਸ ਤੇ ਮੇਰੀ ਸੰਗਤ ਖੁਸ਼ ਹੋ ਤੇ ਮੈਂ ਪ੍ਰਸੰਨ, ਜਿੱਥੇ ਮੇਰੇ ਸਿੱਖ ਪ੍ਰਸੰਨ ਨਹੀਂ, ਉਹ ਵਿਅਕਤੀ ਕਦੇ ਮੇਰੀ ਖੁਸ਼ੀ ਨਹੀਂ ਪ੍ਰਾਪਤ ਕਰ ਸਕਦਾ। ਇਹ ਸਤਿਗੁਰੂ ਜੀ ਨੇ ਸੰਗਤ ਨੂੰ ਮਾਣ ਦਿੱਤਾ ਸੀ। ਐਸੇ ਸਤਿਗੁਰੂ ਜੀ ਦੀਆਂ ਸ਼ਤਾਬਦੀਆਂ ਦੇ ਵਿੱਚ ਤੁਸੀਂ ਤਨ ਮਨ ਧਨ ਕਰਕੇ ਸੇਵਾ ਕੀਤੀ। ਤੁਹਾਡਾ ਰੋਮ ਰੋਮ ਕਰਕੇ ਬਹੁਤ ਬਹੁਤ ਧੰਨਵਾਦ। ਭੁੱਲਾਂ ਚੁੱਕਾਂ ਖਿਮਾ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।